Firozpur ਦੇ ਵਿੱਚ ਇੱਕ ਪੁੱਤ ਕਿਵੇਂ ਕਪੁੱਤ ਬਣਿਆ, ਜਿਸ ਨੇ ਆਪਣੇ ਮਾਪਿਆਂ ਦੀ ਕੁੱਟਮਾਰ ਕੀਤੀ। ਅੱਠ ਤੋਂ ਜ਼ਿਆਦਾ ਟੀਮਾਂ ਦਾ ਗਠਨ ਹੋਇਆ ਹੈ, ਪਰ ਹਾਲੇ ਤੱਕ ਵੀ ਮੁਲਜ਼ਮ ਪੁਲਿਸ ਕਸਟਡੀ ਤੋਂ ਬਾਹਰ ਦੱਸਿਆ ਜਾ ਰਿਹਾ ਹੈ। Firozpur ਦਾ ਇਹ ਪੂਰਾ ਮਸਲਾ ਸੀ ਕਿ ਕਿਵੇਂ ਮਾਪਿਆਂ ਦੇ ਨਾਲ ਇਸ ਨੌਜਵਾਨ ਨੇ ਕੁੱਟਮਾਰ ਕੀਤੀ ਹੈ। ਲਵਪ੍ਰੀਤ ਨਾਂ ਦੇ ਇਸ ਨੌਜਵਾਨ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ। ਪੁਲਿਸ ਸੋਰਸਿਸ ਦੇ ਮੁਤਾਬਕ ਹੁਣ ਤੱਕ ਅੱਠ ਟੀਮਾਂ ਦਾ ਗਠਨ ਕੀਤਾ ਗਿਆ ਹੈ। ਦਸ ਦਿਨ ਬੀਤ ਚੁੱਕੇ ਨੇ ਤਾਂ ਚੌਵੀ ਅਪ੍ਰੈਲ ਨੂੰ ਪੁਲਿਸ ਨੇ ਲਵਪ੍ਰੀਤ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ। ਤਾਂ ਦਸ ਦਿਨ ਬਾਅਦ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ। ਘਟਨਾ ਤੋਂ ਨੌਂ ਦਿਨ ਬਾਅਦ ਪੁਲਿਸ ਐਫ ਆਈ ਆਰ ਦਰਜ ਕਰਦੀ ਹੈ। ਸੋਰਸਿਸ ਮੁਤਾਬਕ ਮਾਮਲੇ ਦੀ ਜਾਂਚ ਲਈ ਅੱਠ ਟੀਮਾਂ ਦਾ ਗਠਨ ਹੋਇਆ ਹੈ। ਗ੍ਰਿਫਤਾਰੀ ਕਦੋਂ ਹੋਏਗੀ, Firozpur ਦੀ ਪੁਲਿਸ ਦਾ ਅਫੀਸ਼ੀਅਲ ਵਰਸ਼ਨ ਜਿਹੜਾ ਉਸ ਦਾ ਇੰਤਜ਼ਾਰ ਰਹੇਗਾ ਕਿ ਕਦੋਂ ਐਸਐਸਪੀ Firozpur ਦੱਸਣਗੇ ਕਿ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਲਾ ਮੁਲਜ਼ਮ ਚੱਕ ਲਿਆ ਗਿਆ ਹੈ। ਫਿਲਹਾਲ ਇਹ ਖਬਰ ਨਹੀਂ ਆਈ, ਇੰਤਜ਼ਾਰ ਰਹੇਗਾ ਕਿ ਕਦੋਂ Firozpur ਦੀ ਪੁਲਿਸ ਕਾਰਵਾਈ ਇਸ ਤੇ ਕਰਨ ਜਾ ਰਹੀ ਹੈ। ਪੁਲਿਸ ਸੋਰਸਸ ਦੇ ਮੁਤਾਬਕ ਜੇ ਅਸੀਂ ਗੱਲ ਕਰੀਏ, ਅੱਠ ਟੀਮਾਂ ਦਾ ਗਠਨ ਹੋਇਆ ਹੈ। ਅੱਠ ਟੀਮਾਂ, ਦਸ ਦਿਨ, ਹਾਲੇ ਤੱਕ ਵੀ ਗ੍ਰਿਫਤਾਰੀ ਲਵਪ੍ਰੀਤ ਨਾਂ ਦੇ ਇਸ ਨੌਜਵਾਨ ਦੀ ਕਿਉਂ ਨਹੀਂ ਹੋ ਸਕੀ, ਜਿਸ ਨੇ ਆਪਣੇ ਮਾਪਿਆਂ ਨੂੰ ਇਸ ਤਰੀਕੇ ਨਾਲ, ਵਹਿਸ਼ੀਆਨਾ ਤਰੀਕੇ ਨਾਲ ਮਾਰਿਆ ਕੁੱਟਿਆ ਕਿ ਤਸਵੀਰਾਂ ਦੇਖ ਕੇ ਵੀ ਦੇਖਣ ਵਾਲੇ ਨੂੰ ਸ਼ਰਮ ਆ ਜਾਂਦੀ ਹੈ। ਤਾਂ ਦਸ ਦਿਨ ਬੀਤ ਚੁੱਕੇ ਨੇ, ਚੌਵੀ ਅਪ੍ਰੈਲ ਨੂੰ ਪੁਲਿਸ ਪਰਚਾ ਦਰਜ ਕਰਦੀ ਹੈ। ਤਾਂ ਪੁਲਿਸ ਭੂਮਿਕਾ ਤੇ ਸਵਾਲ ਕਿਉਂ ਹੈ? ਜੇ ਇਹ ਵਾਰਦਾਤ ਪਿਛਲੇ ਦਸ ਦਿਨ ਪਹਿਲਾਂ ਹੋ ਚੁੱਕੀ ਸੀ ਤਾਂ ਨੌਂ ਦਿਨ ਪੁਲਿਸ ਕੀ ਕਰ ਰਹੀ ਸੀ? ਪ੍ਰਾਈਮਾ ਫੇਸੀ ਐਵੀਡੈਂਸ ਦੇ ਆਧਾਰ ਤੇ ਪੁਲਿਸ ਦਾ ਫਰਜ਼ ਬਣਦਾ ਸੀ ਕਿ ਨੌਂ ਦਿਨ ਪਹਿਲਾਂ ਐਫ ਆਈ ਆਰ ਦਰਜ ਕਰਨ ਦਾ। ਚੌਵੀ ਅਪ੍ਰੈਲ ਨੂੰ ਐਫ ਆਈ ਆਰ ਦਰਜ ਕਰਕੇ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਇੱਕ ਕਮਜ਼ੋਰੀ ਦਿਖਾਈ, ਇਹ ਆਪਣੇ ਆਪ 'ਚ ਬਿਆਨ ਕਰਦੀ ਹੈ ਕਿ ਭਾਵੇਂ ਮੁਲਜ਼ਮ ਮੌਕੇ ਤੇ ਫੜਿਆ ਜਾ ਸਕੇ ਜਾਂ ਕੱਲ੍ਹ ਨੂੰ ਮੁਲਜ਼ਮ ਦੀ ਗ੍ਰਿਫਤਾਰੀ ਪਾ ਜਾਏ, ਤਾਂ ਪ੍ਰੋਸੀਕਿਊਸ਼ਨ ਪੱਖ ਤੇ ਇੱਕ ਬਹੁਤ ਵੱਡਾ ਚੈਲੰਜ ਅਦਾਲਤਾਂ 'ਚ ਹੁੰਦਾ ਹੈ ਕਿ ਮੌਕਾ ਹੈ ਵਾਰਦਾਤ ਤੇ ਤੁਸੀਂ ਫਸਟ ਇਨਫੋਰਮੇਸ਼ਨ ਰਿਪੋਰਟ ਦਰਜ ਕਿਉਂ ਨਹੀਂ ਕੀਤੀ? F I R the definition ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ ਜਿਹੜੀ ਕਿ ਕੁਝ ਮਿੰਟਾਂ ਦੇ ਦਰਮਿਆਨ, ਕੁਝ ਘੰਟਿਆਂ ਦੇ ਦਰਮਿਆਨ ਡੀ ਡੀ ਆਰ ਤੋਂ ਬਾਅਦ ਪੰਜਾਬ ਦੀ ਪੁਲਿਸ ਨੂੰ ਦਰਜ ਕਰਨੀ ਪੈਂਦੀ ਹੈ। ਤਾਂ Firozpur ਦੀ ਪੁਲਿਸ ਨੌਂ ਦਿਨ ਕਿਹੜੇ ਖਾਤੇ 'ਚ ਬਿਜ਼ੀ ਸੀ, ਕੀ ਕਰ ਰਹੀ ਸੀ? ਪੰਜਾਬ ਦੇ ਵਿੱਚ ਅੱਸੀ ਹਜ਼ਾਰ ਪੁਲਿਸ ਹੈ, ਮੰਨਿਆ ਚਾਲੀ ਹਜ਼ਾਰ ਪੁਲਿਸ ਲੋਕ ਸਭਾ ਇਲੈਕਸ਼ਨ 'ਚ ਬਿਜ਼ੀ ਹੈ, ਤਾਂ ਇਸ ਤੋਂ ਵੱਡੀ ਵਾਰਦਾਤ ਕੀ ਹੋ ਸਕਦੀ ਹੈ ਕਿ ਇੱਕ ਕਪੁੱਤ ਆਪਣੇ ਮਾਪਿਆਂ ਦੀ ਕੁੱਟਮਾਰ ਕਰੇ ਤੇ Firozpur ਦੀ ਪੁਲਿਸ ਅੱਖਾਂ ਤੇ ਹੱਥ ਧਰ ਕੇ ਬੈਠੀ ਰਹੇ ਕਿ ਕੋਈ ਗੱਲ ਨਹੀਂ, ਇਹ ਤਾਂ ਜ਼ਾਤੀ ਮਸਲੇ ਨੇ, ਇਹ ਤਾਂ ਨਿੱਜੀ ਮਸਲੇ ਨੇ। ਜ਼ਾਤੀ ਮਸਲੇ ਉਦੋਂ ਹੀ ਜ਼ਾਤੀ ਹੁੰਦੇ ਆ ਜਦੋਂ ਘਰ ਦੀਆਂ ਕੰਧਾਂ ਦੇ ਅੰਦਰ ਹੋਣਾ, ਪਰ ਉਸ ਟਾਈਮ ਵੀ ਜ਼ਾਤੀ ਨਹੀਂ ਹੋ ਸਕਦੇ, ਇਹ ਮਸਲੇ ਜ਼ਿਆਦਤੀ ਵਾਲੇ ਹੁੰਦੇ ਆ। ਤਾਂ ਪੁਲਿਸ ਨੂੰ ਚਾਹੀਦਾ ਸੀ ਕਿ ਜਦੋਂ ਦਸ ਦਿਨ ਪਹਿਲਾਂ ਇਹ ਪੂਰਾ ਵਾਕਿਆਤ ਵਾਪਰਿਆ, ਤਾਂ ਪਰਚਾ ਮੌਕੇ ਤੇ ਦਰਜ ਕਰਨਾ ਚਾਹੀਦਾ ਸੀ। ਲੇਟ ਲਤੀਫੀਆਂ, ਐਫ ਆਈ ਆਰ ਦੇਰੀ ਨਾਲ ਕਰਨਾ ਸਿੱਧੇ ਤੌਰ ਤੇ ਮੁਲਜ਼ਮ ਨੂੰ ਸ਼ਹਿ ਦੇਣ ਦੇ ਬਰਾਬਰ ਹੁੰਦਾ ਹੈ। ਅਦਾਲਤਾਂ 'ਚ ਬੇਲ ਐਪਲੀਕੇਸ਼ਨ ਦੇ ਵੇਲੇ ਜਦੋਂ ਪ੍ਰੋਸੀਕਿਊਸ਼ਨ ਪੱਖ, ਸਰਕਾਰੀ ਪੱਖ ਮੁਲਜ਼ਮ ਦੇ ਖਿਲਾਫ ਐਵੀਡੈਂਸ ਪੇਸ਼ ਕਰਦਾ ਹੈ, ਉਸ ਵੇਲੇ ਮੁਲਜ਼ਮ ਦੇ ਪੱਖ ਤੋਂ ਖੜੇ ਕੀਤੇ ਗਏ ਵਕੀਲ ਇਹਨਾਂ ਗੱਲਾਂ ਨੂੰ ਮੂਹਰੇ ਰੱਖਦੇ ਨੇ ਕਿ ਐਫ ਆਈ ਆਰ ਤਾਂ ਇੰਨੇ ਦਿਨ ਬਾਅਦ ਦਰਜ ਹੋਈ ਹੈ। ਤਾਂ ਕੁਝ ਰਿਆਇਤਾਂ ਜਿਹੜੀਆਂ ਮੁਲਜ਼ਮ ਨੂੰ ਮਿਲਦੀਆਂ ਨੇ ਕੁਝ ਕੇਸਿਸ 'ਚ, ਪਰ ਪੰਜਾਬ ਦੀ ਪੁਲਿਸ ਦਾ ਹੱਕ ਬਣਦਾ ਸੀ ਕਿ ਦਸ ਦਿਨ ਪਹਿਲਾਂ ਹੀ ਪਰਚਾ ਕੁਝ ਘੰਟਿਆਂ ਦੇ ਦਰਮਿਆਨ ਦਰਜ ਕਰਦੇ। ਤਾਂ ਨੌਂ ਦਿਨ ਆਖਰਕਾਰ firozpur ਦੀ ਪੁਲਿਸ ਇੰਤਜ਼ਾਰ ਕਿਸ ਦਾ ਕਰ ਰਹੀ ਸੀ, ਇਸ ਦਾ ਵੀ ਸਾਨੂੰ ਜਵਾਬ ਚਾਹੀਦਾ ਹੈ। ਤਾਂ ਬਹੁਤ ਵੱਡੀਆਂ ਇਨਫੋਰਮੇਸ਼ਨਸ ਨੇ ਕਿ ਇਸ ਘਟਨਾਕ੍ਰਮ ਤੋਂ ਬਾਅਦ firozpur ਦੇ ਪੁਲਿਸ ਤੇ ਦਾ ਬਹੁਤ ਵੱਡਾ ਸਵਾਲ ਹੈ ਕਿ ਐਫ ਆਈ ਆਰ ਤਾਂ ਤੁਸੀਂ ਦਰਜ ਕੀਤੀ, ਪਰ ਦਸ ਦਿਨ ਦਾ ਇੰਤਜ਼ਾਰ ਕਿਉਂ? ਜੇ ਨੌਂ ਦਿਨ ਪਹਿਲਾਂ ਤੁਸੀਂ ਐਫ ਆਈ ਆਰ ਦਰਜ ਕਰਦੇ, ਹੋ ਸਕਦਾ ਇੱਕ ਅੱਧਾ ਐਵੀਡੈਂਸ ਹੋਰ ਤੁਹਾਨੂੰ ਸਟਰੋਂਗ ਮੌਕੇ ਤੋਂ ਬਰਾਮਦ ਹੁੰਦਾ। ਸੋਲਾਂ ਅਪ੍ਰੈਲ ਦਾ ਮਸਲਾ ਹੈ, ਗੋਗੋਆਣੀ ਪਿੰਡ firozpur ਦੇ ਅਧੀਨ ਹੈ। ਇਹ ਵਾਰਦਾਤ ਵਾਪਰਦੀ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦੇ ਨਾਲ ਕੁੱਟਮਾਰ ਕਰਦਾ ਹੈ। ਜਿਹੜੇ ਮਾਪਿਆਂ ਨੇ ਇਸ ਨੂੰ ਜੰਮਿਆ, ਇਸ ਨੂੰ ਬੋਲਣਾ ਸਿਖਾਇਆ, ਉਂਗਲ ਫੜ ਕੇ ਤੁਰਨਾ ਸਿਖਾਇਆ, ਦੁਨੀਆਦਾਰੀ ਦਿਖਾਈ, ਤਾਂ ਫਿਰ ਉਹਨਾਂ ਮਾਪਿਆਂ ਤੇ ਸਵਾਲ ਕਿਸ ਕਦਰ? ਕੋਈ ਗਾਲੀ ਗਲੋਚ ਨਹੀਂ, ਮਾਰ ਕੁੱਟ ਕੀਤੀ ਗਈ। ਸਤਾਰਾਂ ਅਪ੍ਰੈਲ ਨੂੰ ਮੈਡੀਕਲ ਹੋਇਆ, ਅਠਾਰਾਂ ਉੱਨੀ ਅਪ੍ਰੈਲ ਨੂੰ ਡਾਕਟਰ ਦੀ ਛੁੱਟੀ ਸੀ, ਵੀਹ ਅਪ੍ਰੈਲ ਨੂੰ ਪੁਲਿਸ ਮੈਡੀਕਲ ਰਿਪੋਰਟ ਆਈ, ਇੱਕੀ ਅਪ੍ਰੈਲ ਨੂੰ ਪੁਲਿਸ ਦੀ ਟੀਮ ਪਰਿਵਾਰ ਕੋਲ ਪਹੁੰਚੀ, ਪਰ ਪਰਿਵਾਰ ਨੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਬਾਈ ਅਪ੍ਰੈਲ ਨੂੰ ਪੁਲਿਸ ਨੇ ਕਾਰਵਾਈ ਲਈ ਹਾਮੀ ਭਰੀ। ਚੌਵੀ ਤਰੀਕ ਨੂੰ ਪੁਲਿਸ ਨੇ ਐਫ ਆਈ ਆਰ ਧਾਰਾ ਤਿੰਨ ਸੌ ਉਨਾਸੀ ਬੀ ਜੋੜ ਦਿੱਤੀ। ਤਾਂ ਇਹ ਪੁਲਿਸ ਦੀ ਇੱਕ ਪ੍ਰਕਿਰਿਆ ਹੁੰਦੀ ਹੈ। ਇਸੇ ਤਰੀਕੇ ਨਾਲ ਤਰਨ ਤਾਰਨ ਵਾਲੇ ਕੇਸ 'ਚ ਹੋਇਆ ਸੀ, ਤੁਹਾਡੇ ਯਾਦ ਹੋਊਗਾ ਕਿ ਤਰਨ ਤਾਰਨ ਦੇ ਐਸ ਐਸ ਪੀ ਦਾ ਬਿਆਨ ਸੀ ਜਦੋਂ ਇੱਕ ਵੀਡੀਓ ਵਾਇਰਲ ਹੋਈ, ਤਾਂ ਇਸ ਪੂਰੇ ਮਸਲੇ ਤੇ ਬਹੁਤ ਵੱਡੀ ਉਸ ਵੇਲੇ ਚਰਚਾ ਸੀ। ਪੁਲਿਸ ਨੇ ਉਸ ਵੇਲੇ ਵੀ ਕਿਹਾ ਕਿ ਪਰਿਵਾਰ ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ।